ਕਿਸੇ ਦਾ ਮਨ ਕਿਸੇ ਨਾ ਕਿਸੇ ਵਸਤੂ, ਪਦਾਰਥ, ਭੋਜਨ ਆਦਿ ਦੇ ਸਵਾਦ ਦੇ ਵਿੱਚ ਲੱਗਿਆ ਹੋਇਆ ਹੈ। ਔਰ ਜਾਣੀਏ, ਸਤਿਗੁਰੂ ਜੀ ਇੱਕ ਮਤ ਦੇਣਾ ਕਰਦੇ ਨੇ, ਆਨ ਰਸਾ ਦੀਸੈ ਸਭ ਛਾਰ, ਨਾਮ ਬਿਨਾ ਨਿਹਫਲ ਸੰਸਾਰ। ਕਿ ਇੱਥੇ ਜਿੰਨੇ ਵੀ ਦੁਨੀਆ ਦੇ ਵਿੱਚ ਜੀਵ ਵਸਦੇ ਹਨ, ਉਹ ਕਿਸੇ ਨਾ ਕਿਸੇ ਰਸਾਂ ਕਸਾਂ ਦੇ ਵਿੱਚ ਲੱਗੇ ਹੋਏ ਨੇ। ਪਰ ਇਹ ਜਿਹੜੇ ਰਸ ਕਸ ਨੇ, ਇਹ ਦੁਨਿਆਵੀ ਨੇ, ਇਹ ਬਹੁਤਾ ਸਮਾਂ ਟਿਕਣ ਵਾਲੇ ਨਹੀਂ। ਭਾਵ ਕਹੀਏ, ਜਿਹੜੇ ਇਹ ਰਸ ਕਸ ਦਿਖਾਈ ਦਿੰਦੇ ਹਨ, ਇਹਨਾਂ ਨੇ ਇੱਕ ਦਿਨ ਨਾਸ ਹੋ ਜਾਣਾ, ਸੁਆਹ ਦੀ ਨਿਆਈ ਨੇ ਸਾਰੇ ਇਹ। ਪਰ ਦੱਸਦੇ ਨੇ, ਵਾਹਿਗੁਰੂ ਦੇ ਨਾਮ ਤੋਂ ਬਗੈਰ ਇਹ ਸਾਰਾ ਜਗਤ ਜਿਹੜਾ ਨਾ, ਇਹ ਨਿਹਫਲ ਹੈ। ਇੱਥੇ ਪ੍ਰਾਪਤੀ ਕਿਹਦੀ ਹੈ? ਦੁਨਿਆਵੀ ਹੈ, ਜੋ ਪ੍ਰਾਪਤ ਕਰਾਂਗੇ ਇੱਥੇ ਛੱਡ ਜਾਣਾ। ਪਰ ਜਿਹੜੀ ਪ੍ਰਾਪਤੀ ਨਾਮ ਦੀ ਹੈ, ਉਹ ਸਦੀਵੀ।